ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਠੀਕ ਹੈ ਜੀ, ਅੱਜ ਦੇ ਜਿਹੜੇ ਅਸੀਂ ਤੁਹਾਡੇ ਵਾਸਤੇ ਪੀਸ ਲੈ ਕੇ ਆਏ ਹਾਂ, ਮਸਲੀਨ ਸ਼ਿਮਰ ਦੇ ਵਿੱਚ ਲੈ ਕੇ ਆਏ ਹਾਂ। RASIYAਬ੍ਰਾਂਡ ਰਹਿਣ ਵਾਲਾ, RASIYAਬ੍ਰਾਂਡ ਦੇ ਮਸਲੀਨ ਸ਼ਿਮਰ ਦੇ ਵਿੱਚ ਤੁਹਾਡੇ ਵਾਸਤੇ ਕੱਟ ਪੀਸ ਲੈ ਕੇ ਆਏ ਹਾਂ, ਉਹ ਵੀ ਆਫਰ ਪ੍ਰਾਈਸ ਦੇ ਵਿੱਚ। ਅੱਜ ਅਸੀਂ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ ਕੱਟ ਪੀਸਾਂ ਦੀ 650। 650 ਦੇ ਵਿੱਚ ਤੁਸੀਂ ਸਾਡੇ ਕੋਲੋਂ ਕੰਪਲੀਟ ਸੂਟ ਸ਼ਿਮਰ ਦਾ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਜਿਹੜਾ ਵੱਡਾ ਪਣਾ ਰਹਿਣ ਵਾਲਾ ਉਹ 3.5 ਮੀਟਰ ਸਟੱਫ ਮਿਲੂਗਾ, ਛੋਟਾ ਪਣਾ ਤੁਹਾਨੂੰ 5 ਮੀਟਰ ਸਟੱਫ ਮਿਲਣ ਵਾਲਾ, ਪਰ ਜਿਹੜੀ ਪ੍ਰਾਈਸ ਉਹ ਸੇਮ ਰਹੂਗੀ 650। 650 ਦੇ ਵਿੱਚ ਤੁਸੀਂ ਸ਼ਿਮਰ ਦਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ, ਮਸਲੀਨ ਸ਼ਿਮਰ ਦਾ ਪੀਸ ਸੀ। ਠੀਕ ਹੈ ਜੀ, ਛੋਟਾ ਪਣਾ ਰਹੂਗਾ 140 ਰੁਪਏ, ਛੋਟਾ ਪਣਾ ਰਹਿਣ ਵਾਲਾ ਜੀ 130 ਰੁਪਏ ਪਰ ਮੀਟਰ ਤੇ ਵੱਡਾ ਪਣਾ ਤੁਹਾਨੂੰ 185 ਰੁਪਏ ਪਰ ਮੀਟਰ ਪੈਣ ਵਾਲਾ। ਉਹਦੇ ਵਿੱਚ ਤੁਹਾਨੂੰ ਜਿਹੜਾ ਸਟੱਫ ਮਿਲਣ ਵਾਲਾ 3.5 ਮੀਟਰ ਹੀ ਮਿਲੂਗਾ ਜੀ। ਪ੍ਰਿੰਟ ਦੇਖੋ ਜੀ, ਪਹਿਲਾ ਪੀਸ ਦੇਖੋ, ਬੜਾ ਪਿਆਰਾ ਜਿਹਾ ਪੀਸ ਹੈ, ਬੜਾ ਕਲਰ ਵੀ ਬੜਾ ਪਿਆਰਾ, ਸ਼ਰਟ ਪੀਸ ਰਹਿਣ ਵਾਲਾ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਜਿਹੜਾ ਤੁਹਾਨੂੰ ਪੀਸ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਅਗਲਾ ਪੀਸ ਚੈੱਕ ਕਰੋ, ਇਹ ਮਹਿੰਦੀਆ ਕਲਰ ਦੇ ਵਿੱਚ ਆਉਣ ਵਾਲਾ ਜੀ। ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਹੈ, ਗ੍ਰੀਨ ਮਹਿੰਦੀਆ ਕਲਰ ਹੈ ਜੀ ਇਹ, ਪਰ ਕੈਮਰੇ 'ਚ ਕਾਲਸ ਜੀ ਵਿੱਚ ਆ ਰਿਹਾ, ਪਰ ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ, ਬੜਾ ਪਿਆਰਾ ਜਿਹਾ ਕਲਰ ਵਾਲਾ। ਇਹ ਵਾਲਾ ਰਿਜੈਕਟ ਕਲਰ ਹੈ ਜੀ, ਦੇਖ ਸਕਦੇ ਹੋ ਤੁਸੀਂ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਕਲਰ ਦੇਖੋ, ਪ੍ਰਿੰਟ ਦੇਖੋ, ਇਹ ਵੀ ਸ਼ਰਟ ਪੀਸ ਰਹਿਣ ਵਾਲਾ, ਬੜਾ ਪਿਆਰਾ ਜਿਹਾ ਪੀਸ ਹੈ ਜੀ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਸ਼ਿਮਰ ਹੈ ਜੀ, ਮਸਲੀਨ ਸ਼ਿਮਰ ਹੈ, ਬਿਲਕੁਲ ਸੌਫਟ ਵਾਲਾ ਸਟਾਫ ਹੈ, ਕੋਈ ਚੁੱਭਣ ਵਾਲਾ ਸਟਾਫ ਨਹੀਂ ਹੈ, ਬਿਲਕੁਲ ਸੌਫਟ ਵਾਲਾ ਸਟਾਫ ਰਹਿਣ ਵਾਲਾ ਜੀ। ਲਾਈਨਿੰਗ ਦੀ ਤੁਸੀਂ ਲਗਾ ਵੀ ਸਕਦੇ ਹੋ, ਨਹੀਂ ਵੀ ਲਗਾ ਸਕਦੇ ਹੋ, ਤੁਹਾਡੀ ਚੁਆਇਸ ਤੇ ਹੈ। ਠੀਕ ਹੈ ਜੀ, ਸ਼ਿਮਰ ਸਟਾਫ ਰਹਿਣ ਵਾਲਾ। ਪ੍ਰਿੰਟ ਦੇਖੋ, ਅਗਲੇ ਪੀਸ ਦਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ, ਸ਼ਿਮਰ ਸਟਾਫ ਰਹਿਣ ਵਾਲਾ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਇਹ ਵੀ ਵਾਈਨ ਸ਼ੇਡ ਦੇ ਵਿੱਚ ਦੋ ਪੀਸਾਂ ਦੇ ਵਿੱਚ ਮਿਲੂਗਾ ਤੁਹਾਨੂੰ, ਸ਼ਰਟ ਪੀਸ ਮਿਲਣ ਵਾਲਾ। ਪ੍ਰਿੰਟ ਦੇਖੋ, ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਹੈ ਤੇ ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ। ਠੀਕ ਹੈ ਜੀ, ਸ਼ਿਮਰ ਸਟਾਫ ਰਹਿਣ ਵਾਲਾ। ਠੀਕ ਹੈ ਜੀ, ਮਸਲੀਨ ਸ਼ਿਮਰ ਸਟਾਫ ਰਹਿਣ ਵਾਲਾ ਜੀ, ਬਿਲਕੁਲ ਸੌਫਟ ਵਾਲਾ ਸਟਾਫ ਹੁੰਦਾ ਜੀ ਮਸਲੀਨ, ਤੁਸੀਂ ਜਾਣਦੇ ਹੋ ਮਸਲੀਨ ਬਿਲਕੁਲ ਸੌਫਟ ਵਾਲਾ ਸਟਾਫ ਹੁੰਦਾ। ਪ੍ਰਿੰਟ ਦੇਖ ਸਕਦੇ ਹੋ, 650 ਦੇ ਵਿੱਚ ਆਫਰ ਪ੍ਰਾਈਸ ਦੇ ਵਿੱਚ ਤੁਸੀਂ ਇਹ ਵਾਲੇ ਪੀਸ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ।
ਅਗਲਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। 650 ਦੇ ਵਿੱਚ ਤੁਹਾਨੂੰ ਸੂਟ ਪੈਣ ਵਾਲਾ। ਜਿਹੜਾ ਛੋਟਾ ਪਣਾ ਜੀ, ਉਹ 130 ਰੁਪਏ ਪਰ ਮੀਟਰ ਰਹਿਣ ਵਾਲਾ, ਵੱਡਾ ਪਣਾ 185 ਰੁਪਏ ਪਰ ਮੀਟਰ ਰਹਿਣ ਵਾਲਾ। ਪ੍ਰਾਈਸ ਸੇਮ ਪੈਣ ਵਾਲੀ ਹੈ ਸੂਟ ਦੀ। ਦੇਖੋ, ਤੁਹਾਨੂੰ ਜਿਹੜਾ ਵੱਡਾ ਪਣਾ ਉਹ 3.5 ਮੀਟਰ ਸਟੱਫ ਮਿਲਣ ਵਾਲਾ ਤੇ ਛੋਟਾ ਪਣਾ ਤੁਹਾਨੂੰ 5 ਮੀਟਰ ਸਟੱਫ ਮਿਲਣ ਵਾਲਾ ਹੈ ਜੀ। ਠੀਕ ਹੈ ਜੀ, ਪ੍ਰਾਈਸ ਸੇਮ ਰਹੂਗੀ ਸੂਟ ਦੀ। 650 ਦੇ ਵਿੱਚ ਤੁਹਾਨੂੰ ਸੂਟ ਪਊਗਾ ਸ਼ਿਮਰ ਦਾ। ਆਫਰ ਪ੍ਰਾਈਸ ਦੇ ਵਿੱਚ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਕੱਟ ਪੀਸ ਵੀ ਅਸੀਂ, ਸ਼ਿਮਰ ਦੇ ਕੱਟ ਪੀਸ ਵੀ ਆਫਰ ਪ੍ਰਾਈਸ ਵਿੱਚ ਲੈ ਕੇ ਆਏ ਹਾਂ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਕਾਫੀ ਡਿਮਾਂਡ ਰਹੀ ਹੈ ਇਹ ਵਾਲੇ ਪ੍ਰਿੰਟ ਦੀ। ਠੀਕ ਹੈ ਜੀ, ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਅਗਲਾ ਦੇਖੋ ਜੀ ਪ੍ਰਿੰਟ, ਇਹਦੀ ਵੀ ਕਾਫੀ ਡਿਮਾਂਡ ਰਹੀ ਹੈ। ਕਾਟਨ ਸਟੱਫ ਵਿੱਚ ਕਾਫੀ ਡਿਮਾਂਡ ਸੀ ਇਹ ਵਾਲੇ ਪ੍ਰਿੰਟ ਦੀ। ਬੜਾ ਪਿਆਰਾ ਜਿਹਾ ਪੀਸ ਹੈ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। 650 ਦੇ ਵਿੱਚ ਤੁਹਾਨੂੰ ਸੂਟ ਪੈਣ ਵਾਲਾ, ਕੰਪਲੀਟ ਸੂਟ 650 ਦੇ ਵਿੱਚ ਪਊਗਾ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਸ਼ਿਮਰ ਹੈ ਜੀ। ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਨੇਵੀ ਬਲੂ ਕਲਰ ਦੇ ਵਿੱਚ ਰਹਿਣ ਵਾਲਾ। ਇਸ ਤੋਂ ਅੱਗੇ ਦੇਖੋ ਜੀ, ਗ੍ਰੇ ਸ਼ੇਡ ਹੈ। ਗ੍ਰੇ ਸ਼ੇਡ ਦੇ ਵਿੱਚ ਆਉਣ ਵਾਲਾ ਸੂਟ ਹੈ ਜੀ ਇਹ। ਦੇਖੋ ਜੀ, ਗ੍ਰੇ ਸ਼ੇਡ ਹੈ ਜੀ, ਗ੍ਰੇ ਦੇ ਵਿੱਚ ਪੈਣ ਵਾਲਾ ਬਹੁਤ ਸੋਹਣਾ ਪੀਸ ਹੈ। ਬੜਾ ਸੋਹਣਾ ਜਿਹਾ ਸਟੱਫ ਰਹਿਣ ਵਾਲਾ, ਨਜ਼ਦੀਕ ਤੋਂ ਦੇਖ ਸਕਦੇ ਹੋ, ਸ਼ਿਮਰ ਹੈ ਜੀ। ਬਹੁਤ ਸੌਫਟ ਵਾਲਾ ਸਟੱਫ ਹੈ, ਬਿਲਕੁਲ ਸੌਫਟ ਵਾਲਾ ਜੀ। ਇਹ ਵਾਲਾ ਚੈੱਕ ਕਰੋ ਪ੍ਰਿੰਟ, ਇਹ ਵੀ ਕੰਪਲੀਟ ਸੂਟ ਪੈਣ ਵਾਲਾ। ਗ੍ਰੇ ਵਾਲਾ ਸੂਟ ਵੀ ਤੁਹਾਨੂੰ ਕੰਪਲੀਟ ਪੈਣ ਵਾਲਾ ਸੀ। ਠੀਕ ਹੈ ਜੀ, ਇਹ ਵੀ ਸੂਟ ਤੁਹਾਨੂੰ ਕੰਪਲੀਟ ਮਿਲੂਗਾ, ਇਹ ਵੀ ਸੂਟ ਤੁਹਾਨੂੰ ਕੰਪਲੀਟ ਮਿਲੂਗਾ ਜੀ। ਠੀਕ ਹੈ ਜੀ, ਇਹ ਵਾਲਾ ਸੂਟ ਵੀ ਤੁਹਾਨੂੰ ਕੰਪਲੀਟ ਮਿਲਣ ਵਾਲਾ। ਪ੍ਰਿੰਟ ਦੇਖੋ, ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਕੰਪਲੀਟ ਸੂਟ ਹੈ ਜੀ ਸਾਡੇ ਕੋਲ। ਇਹ 650 ਦੇ ਤੁਸੀਂ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹ ਸ਼ਰਟ ਪੀਸ ਮਿਲਣ ਵਾਲਾ। ਪ੍ਰਿੰਟ ਦੇਖੋ, ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਸ਼ਰਟ ਪੀਸ ਮਿਲਣ ਵਾਲਾ ਤੁਹਾਨੂੰ, ਪਿਸਤਾ ਕਲਰ ਹੈ ਜੀ। ਬਹੁਤ ਪਿਆਰਾ ਪ੍ਰਿੰਟ ਹੈ ਤੇ ਕਲਰ ਵੀ ਬੜਾ ਪਿਆਰਾ ਜੀ। ਇਹ ਵੀ ਤੁਹਾਨੂੰ ਸ਼ਰਟ ਪੀਸ ਮਿਲੂਗਾ ਜੀ। ਇਹਦਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਇਹ ਵਾਲਾ ਕਲਰ ਦੇਖੋ, ਇਹ ਸਾਡੇ ਕੋਲੇ ਦੋ ਪੀਸ ਹੈ, ਦੋ ਪੀਸਾਂ ਦੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸ਼ਰਟ ਪੀਸ ਵੀ ਮਿਲ ਜਾਣਾ। ਠੀਕ ਹੈ ਜੀ, ਦੋ ਪੀਸਾਂ ਦੇ ਕੋਲ ਸਾਡੇ ਕੋਲ ਤੁਸੀਂ ਲੈ ਸਕਦੇ ਹੋ। ਪ੍ਰਿੰਟ ਦੇਖੋ, ਕਲਰ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਇਹ ਵੀ ਸ਼ਰਟ ਪੀਸ ਲੈ ਸਕਦੇ ਹੋ ਸਾਡੇ ਕੋਲੋਂ, ਤੁਹਾਨੂੰ ਇਹਦੇ ਨਾਲ ਬਾਟਮ ਵੀ ਮਿਲੂਗੀ ਮੈਚਿੰਗ। ਠੀਕ ਹੈ ਜੀ, ਸ਼ਰਟ ਪੀਸ ਲੈ ਸਕਦੇ ਹੋ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਵਾਲੀ ਤੁਸੀਂ ਇਹ ਸਾਡੇ ਕੋਲੋਂ ਆਫ ਵਾਈਟ ਇਹਦੇ ਨਾਲ ਮੈਚਿੰਗ ਬਾਟਮ ਵੀ ਲੈ ਸਕਦੇ ਹੋ। ਬੜਾ ਸੋਹਣਾ ਜਿਹਾ ਸੂਟ ਬਣਨਾ ਇਹਦੇ ਨਾਲ, ਬਣ ਰੈਡੀ ਹੋਣਾ ਬਣ ਕੇ। ਬਾਟਮ ਵੀ ਲੈ ਸਕਦੇ ਹੋ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਆਫ ਵਾਈਟ ਦੇ ਵਿੱਚ ਪ੍ਰਿੰਟ ਰਹਿਣ ਵਾਲਾ ਜੀ।
ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਕਲਰ ਦੇਖੋ, ਕੰਪਲੀਟ ਸੂਟ ਮਿਲਣ ਵਾਲਾ ਤੁਹਾਨੂੰ। ਠੀਕ ਹੈ ਜੀ, ਆਫ ਵਾਈਟ ਦੇ ਨਾਲ ਸ਼ਰਟ ਪੀਸ ਵੀ ਬਣ ਸਕਦਾ। ਬੜਾ ਪਿਆਰਾ ਜਿਹਾ ਸੂਟ ਰਹਿਣਾ ਬਣ ਕੇ, ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ। ਠੀਕ ਹੈ ਜੀ, ਕੰਪਲੀਟ ਸੂਟ ਮਿਲਣ ਵਾਲਾ ਜੀ ਇਹ ਵਾਲਾ ਤੁਹਾਨੂੰ। ਇਹ ਵਾਲਾ ਪੀਸ ਚੈੱਕ ਕਰੋ, ਕਲਰ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ, ਇਹਦੇ ਨਾਲ ਤੁਹਾਨੂੰ ਬਾਟਮ ਮਿਲਣ ਵਾਲੀ ਹੈ। ਇਹ ਵਾਲੀ ਤੁਹਾਨੂੰ ਇਹਦੇ ਨਾਲ ਬਾਟਮ ਮਿਲੂਗੀ ਜੀ। ਬਾਟਮ ਵੀ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਬਾਟਮ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸ਼ਰਟ ਪੀਸ ਰਹਿਣ ਵਾਲਾ, ਪ੍ਰਿੰਟ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਤੇ ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ। ਇਹ ਵੀ ਤੁਹਾਨੂੰ ਸ਼ਰਟ ਪੀਸ ਮਿਲਣ ਵਾਲਾ ਜੀ, ਮਸਟਰਡ ਸ਼ੇਡ ਰਹਿਣ ਵਾਲਾ। ਇਹਦੇ ਨਾਲ ਬਾਟਮ ਵੀ ਤੁਸੀਂ ਮੈਚਿੰਗ ਲੈ ਸਕਦੇ ਹੋ। ਠੀਕ ਹੈ ਜੀ, ਮੈਚਿੰਗ ਐਦਾਂ ਦੀ ਤੁਸੀਂ ਇਹਦੇ ਨਾਲ ਬਾਟਮ ਲੈ ਸਕਦੇ ਹੋ ਸਾਡੇ ਕੋਲੋਂ। ਇਸ ਤਰ੍ਹਾਂ ਦੀ ਇਹਦੇ ਨਾਲ ਮੈਚਿੰਗ ਜੀ ਬਾਟਮ ਆਊਗੀ ਜੀ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਸੂਟ ਬਣਨਾ ਐਦਾਂ ਦੀ ਬਾਟਮ ਦੇ ਨਾਲ, ਬੜਾ ਪਿਆਰਾ ਜਿਹਾ ਸੂਟ ਬਣਨਾ, ਰੈਡੀ ਹੋਣਾ ਬਣ ਕੇ। ਠੀਕ ਹੈ ਜੀ, ਦੇਖੋ ਜੀ ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਇਹ ਵਾਲਾ ਪੀਸ ਚੈੱਕ ਕਰੋ, ਕਲਰ ਦੇਖੋ, ਕਲਰ ਵੀ ਬੜਾ ਪਿਆਰਾ ਤੇ ਪੀਸ ਵੀ ਬੜਾ ਪਿਆਰਾ ਜੀ। ਠੀਕ ਹੈ ਜੀ, 650 ਦੇ ਵਿੱਚ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਹ ਵਾਲੀ ਸਾਡੇ ਕੋਲੋਂ ਬਾਟਮ ਲੈ ਸਕਦੇ ਹੋ ਇਹ ਨਾਲ।
ਛਿੱਕਾਂ ਜ਼ਰੂਰੀ ਸੀ ਮਾਰਨੀ।
ਦੇਖੋ ਜੀ, ਇਹ ਵਾਲੀ ਬਾਟਮ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਇਹਦੇ ਨਾਲ। ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਅਗਲਾ ਪੀਸ ਚੈੱਕ ਕਰੋ, ਇਹ ਦੇਖੋ ਜੀ, ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲ ਜੂਗਾ ਜੀ। ਕਲਰ ਦੇਖੋ ਤੇ ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ ਇਹ ਵਾਲੇ ਸੂਟ ਦਾ। ਸਾਡੇ ਕੋਲੇ ਦੁਪੱਟਾ ਵੀ ਇਹਦੇ ਨਾਲ, ਪਰ ਛੋਟਾ ਜੀ, ਥੋੜਾ ਜਿਹਾ ਛੋਟਾ ਜਿਹਾ ਦੁਪੱਟਾ ਇਹਦੇ ਨਾਲ, ਇਹ ਸੇਮ ਮਿਲੂਗਾ ਤੁਹਾਨੂੰ ਮੈਚਿੰਗ। ਦੁਪੱਟਾ ਵੀ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ ਜੀ। ਜੇਕਰ ਤੁਹਾਨੂੰ ਇਹ ਵਾਲਾ ਦੁਪੱਟਾ ਠੀਕ ਲੱਗਦਾ, ਇਹ ਵੀ ਦੁਪੱਟਾ ਸਾਡੇ ਕੋਲੋਂ ਲੈ ਸਕਦੇ ਹੋ। ਸ਼ਿਮਰ ਦਾ ਦੁਪੱਟਾ ਜੀ। ਇਹ ਵਾਲਾ ਦੁਪੱਟਾ ਇਹਦੇ ਨਾਲ ਰਹਿਣ ਵਾਲਾ ਜੀ। ਇਹ ਸ਼ਿਮਰ ਦਾ ਦੁਪੱਟਾ ਇਹਦੇ ਨਾਲ ਰਹਿਣ ਵਾਲਾ, ਪਰ ਥੋੜਾ ਜਿਹਾ ਛੋਟਾ ਦੁਪੱਟਾ। ਜੇਕਰ ਮੇਰੀ ਕਿਸੇ ਵੀ ਭੈਣ ਨੇ ਦੁਪੱਟਾ ਲੈਣਾ ਹੋਵੇ, ਛੋਟਾ ਦੁਪੱਟਾ ਪਸੰਦ ਕਰਦੀ ਕੋਈ ਮੇਰੀ ਭੈਣ, ਤਾਂ ਇਹ ਵਾਲਾ ਤੁਸੀਂ ਸਾਡੇ ਕੋਲੋਂ ਇਸ ਸੂਟ ਦੇ ਨਾਲ ਦੁਪੱਟਾ ਵੀ ਸ਼ਿਮਰ ਦਾ ਬਾਏ ਕਰ ਸਕਦੇ ਹੋ। ਸੇਮ ਪ੍ਰਿੰਟ ਦੇਖੋ, ਜਿਹੜਾ ਪ੍ਰਿੰਟ ਸ਼ਰਟ ਦੇ ਵਿੱਚ ਹੈ ਉਹੀ ਪ੍ਰਿੰਟ ਤੁਹਾਨੂੰ ਦੁਪੱਟੇ 'ਚ ਮਿਲਣ ਵਾਲਾ ਜੀ।
ਇਹਦੇ ਵਿੱਚ ਇੱਕ ਇਹ ਵਾਲਾ ਕਲਰ ਆਊਗਾ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਸ਼ਿਮਰ ਦਾ ਸੂਟ ਹੈ ਜੀ, ਦੇਖ ਸਕਦੇ ਹੋ। RASIYAਬ੍ਰਾਂਡ ਦੀ ਸ਼ਿਮਰ ਰਹਿਣ ਵਾਲੀ ਹੈ, RASIYAਬ੍ਰਾਂਡ ਦੀ ਸ਼ਿਮਰ ਰਹਿਣ ਵਾਲੀ ਹੈ ਜੀ। ਇਹ ਵਾਲੀ ਤੁਸੀਂ ਇਹਦੇ ਨਾਲ ਬਾਟਮ ਵੀ ਲੈ ਸਕਦੇ ਹੋ ਸਾਡੇ ਕੋਲੋਂ, ਸ਼ਾਇਦ 3 ਮੀਟਰ ਦਾ ਪੂਰਾ ਸੂਟ ਹੋਵੇ ਜੀ। ਠੀਕ ਹੈ ਜੀ, ਬਾਟਮ ਵੀ ਲੈ ਸਕਦੇ ਹੋ। ਪ੍ਰਿੰਟ ਦੇਖੋ, ਪ੍ਰਿੰਟ ਬਹੁਤ ਪਿਆਰਾ ਰਹਿਣ ਵਾਲਾ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਇਹ ਵਾਲੇ ਸੂਟ ਦਾ। ਅਗਲਾ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। 3 ਮੀਟਰ ਤੱਕ ਤੁਹਾਨੂੰ ਵੱਡੇ ਪਣੇ ਦੇ ਵਿੱਚ ਇਹ ਵਾਲਾ ਸੂਟ ਮਿਲੂਗਾ ਜੀ। 3 ਮੀਟਰ ਦੇ ਜਿਹੜੇ ਮੇਰੀ ਭੈਣ ਦਾ 3 ਮੀਟਰ ਦੇ ਵਿੱਚ ਡਬਲ ਪਣੇ ਦੇ ਵਿੱਚ ਬਣਦਾ ਜੀ, ਕਿਉਂਕਿ ਜਿਹੜਾ ਡਬਲ ਪਣਾ ਹੁੰਦਾ ਨਾ ਜੀ ਉਹ 60 ਇੰਚ ਹੁੰਦਾ ਜੀ ਉਹਦਾ ਪਣਾ। ਆਮ ਨਾਰਮਲ ਪਣਾ 40 ਇੰਚ ਹੁੰਦਾ, ਠੀਕ ਹੈ ਜੀ। ਇਹਦਾ 60 ਇੰਚ ਪਣਾ ਹੁੰਦਾ ਜੀ, ਜਿਹੜਾ ਵੱਡਾ ਪਣਾ ਹੁੰਦਾ, ਤੇ 3.5 ਮੀਟਰ ਤੁਹਾਨੂੰ ਸਟੱਫ ਮਿਲਦਾ ਸੂਟ ਦਾ। ਤੇ ਪ੍ਰਾਈਸ ਵੀ ਥੋੜਾ ਮੀਟਰ ਦਾ ਵੱਧ ਜਾਂਦਾ, ਕਿਉਂਕਿ 3.5 ਮੀਟਰ ਵਿੱਚ ਦੀ ਸੂਟ, ਕਿਉਂਕਿ ਪ੍ਰਾਈਸ ਮੀਟਰ ਦਾ ਤਾਂ ਵੱਧਦਾ ਜੀ ਕਿਉਂਕਿ 3.5 ਮੀਟਰ ਵਿੱਚ ਸੂਟ ਕੰਪਲੀਟ ਹੋ ਜਾਂਦਾ। ਛੋਟੇ ਪਣੇ ਵਿੱਚ ਤੁਹਾਨੂੰ 5 ਮੀਟਰ ਕੱਪੜਾ ਲੈਣਾ ਪੈਂਦਾ, ਵੱਡੇ ਪਣੇ ਵਿੱਚ ਤੁਹਾਨੂੰ 3.5 ਮੀਟਰ ਕੱਪੜਾ ਲੈਣਾ ਪੈਂਦਾ। 3.5 ਵਿੱਚ ਤੁਹਾਡਾ ਸੂਟ ਕੰਪਲੀਟ ਹੋ ਜਾਊਗਾ। ਵੱਡਾ ਪਣਾ ਤੁਹਾਨੂੰ 185 ਰੁਪਏ ਮੀਟਰ ਪਊਗਾ, ਛੋਟਾ ਪਣਾ ਤੁਹਾਨੂੰ 130 ਰੁਪਏ ਮੀਟਰ ਪਊਗਾ। ਠੀਕ ਹੈ ਜੀ, ਪ੍ਰਾਈਸ ਸੇਮ ਰਹਿਣ ਵਾਲੀ ਆ, ਉਹ ਵੀ 650 ਦਾ ਸੂਟ ਬਣਨ ਵਾਲਾ, ਇਹ ਵੀ 650 ਦਾ ਸੂਟ ਬਣਨ ਵਾਲਾ ਜੀ। ਛੋਟਾ ਪਣਾ ਵੀ 650 ਦਾ ਬਣੂਗਾ, ਵੱਡਾ ਪਣਾ ਵੀ 650 ਦਾ ਬਣੂਗਾ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਤੇ ਕਲਰ ਵੀ ਬੜਾ ਪਿਆਰਾ ਜੀ। ਠੀਕ ਹੈ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਇਹ ਵਾਲੇ ਸੂਟ ਬਾਈ ਕਰ ਸਕਦੇ ਹੋ ਜੀ। 650 ਦੇ ਵਿੱਚ ਸਾਡੇ ਕੋਲ ਸ਼ਿਮਰ ਦਾ ਸੂਟ ਲੈ ਸਕਦੇ ਹੋ, ਇਹ ਵੀ ਕੰਪਲੀਟ ਸੂਟ ਰਹਿਣ ਵਾਲਾ ਜੀ। ਇਹ ਪ੍ਰਿੰਟ ਚੈੱਕ ਕਰੋ, ਇਹ ਵੀ ਬੜੇ ਪਿਆਰੇ ਜਿਹੇ ਪ੍ਰਿੰਟ ਹੈ। ਸਾਡੇ ਕੋਲੇ ਦੋ ਤਿੰਨ ਤਰ੍ਹਾਂ ਦੇ ਪੀਸ ਹੈ, ਦੋ ਸੂਟ ਵੀ ਲੈ ਸਕਦੇ ਹੋ ਸੇਮ ਤੁਸੀਂ ਐਦਾਂ ਦੇ, ਜਿਹੜੀ ਮੇਰੀ ਭੈਣ ਨੇ ਦੋ ਸੂਟ ਬਾਈ ਕਰਨੇ ਆ। ਠੀਕ ਹੈ ਜੀ, ਕਈਆਂ ਮੇਰੀਆਂ ਭੈਣਾਂ ਨੂੰ ਦੋ ਸੇਮ ਕਲਰ ਦੇ ਦੋ ਸੂਟ ਚਾਹੀਦੇ ਹੁੰਦੇ ਆ, ਤਾਂ ਇਹ ਸਾਡੇ ਕੋਲੇ ਦੋ ਤਿੰਨ ਸੂਟ ਆ ਜੀ ਸੇਮ ਕਲਰ ਦੇ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਕਲਰ ਵੀ ਬੜਾ ਪਿਆਰਾ ਜਿਹਾ ਗ੍ਰੇ ਸ਼ੇਡ ਰਹਿਣ ਵਾਲਾ ਜੀ, ਸ਼ਿਮਰ ਸਟਾਫ ਰਹਿਣ ਵਾਲਾ RASIYAਬ੍ਰਾਂਡ ਦਾ। ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ ਇਹਦਾ। ਅਗਲਾ ਪ੍ਰਿੰਟ ਦੇਖੋ, ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲੂਗਾ ਜੀ। ਮਹਿਰੂਨ ਕਲਰ ਹੈ, ਕੰਪਲੀਟ ਸੂਟ ਮਿਲਣ ਵਾਲਾ ਜੀ। ਮਹਿਰੂਨ ਕਲਰ ਹੈ, ਕੰਪਲੀਟ ਸੂਟ ਮਿਲਣ ਵਾਲਾ ਜੀ। ਇਹ ਤੁਹਾਨੂੰ ਸ਼ਰਟ ਪੀਸ ਮਿਲਣ ਵਾਲਾ ਜੀ। ਠੀਕ ਹੈ ਜੀ, ਸ਼ਰਟ ਪੀਸ ਮਿਲੂਗਾ ਜੀ, ਇਹ ਛੋਟਾ ਪਣਾਗਾ, ਸ਼ਰਟ ਪੀਸ ਮਿਲੂਗਾ। ਇਹ ਵੀ 1.5 ਮੀਟਰ, 1.5 ਮੀਟਰ ਦੇ ਵਿੱਚ ਰਹਿਣ ਵਾਲਾ ਸਟਾਫ ਹੈ ਜੀ। ਠੀਕ ਹੈ ਜੀ, 1.5 ਮੀਟਰ ਦਾ, ਜੇਕਰ ਮੇਰੀ ਭੈਣ ਦਾ ਕਿਸੇ 19 ਇੰਚ ਘੇਰ ਆਉਂਦਾ ਤਾਂ ਇਹ ਵਾਲਾ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ ਹੋ, ਬਹੁਤ ਪਿਆਰਾ ਪੀਸ ਹੈ। ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲਣ ਵਾਲਾ ਦੋ ਦੋ ਪੀਸਾਂ ਦੇ ਵਿੱਚ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ।
ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਜਦੋਂ ਰੈਡੀ ਹੋਣਾ ਨਾ ਸੂਟ, ਇਹ ਵਾਲੇ ਬਲੂ ਜਿਹੇ ਫਲਾਵਰਾਂ ਵਾਲਾ ਤੇ ਬਲੂ ਦੁਪੱਟਾ ਲੈ ਕੇ ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਜੀ। ਬਲੂ ਦੁਪੱਟੇ ਦੇ ਨਾਲ ਸ਼ਿਮਰ ਸਟਾਫ ਹੈ, ਕੰਪਲੀਟ ਸੂਟ ਹੈ ਜੀ ਸਾਡੇ ਕੋਲ। 650 ਵਿੱਚ ਇਹ ਵਾਲਾ ਸੂਟ ਬਾਈ ਕਰ ਸਕਦੇ ਹੋ। ਇਹ ਸ਼ਰਟ ਪੀਸ ਮਿਲਣ ਵਾਲਾ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਵੀ ਬੜਾ ਪਿਆਰਾ ਪ੍ਰਿੰਟ ਰਹਿਣ ਵਾਲਾ, ਸ਼ਰਟ ਪੀਸ ਮਿਲਣ ਵਾਲਾ ਜੀ, ਬਹੁਤ ਪਿਆਰਾ ਪ੍ਰਿੰਟ ਦੇਖ ਸਕਦੇ ਹੋ ਜੀ। ਅਗਲਾ ਪ੍ਰਿੰਟ ਦੇਖੋ, ਇਹ ਵੀ ਸ਼ਰਟ ਪੀਸ ਮਿਲੂਗਾ, ਇਹ ਵੀ ਸ਼ਰਟ ਪੀਸ ਮਿਲਣ ਵਾਲਾ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ, ਕਲਰ ਬੜਾ ਪਿਆਰਾ ਜੀ। ਠੀਕ ਹੈ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਕਲਰ ਹੈ। ਠੀਕ ਹੈ ਜੀ, ਅਗਲਾ ਪੀਸ ਦੇਖੋ, ਇਹ ਵੀ ਸ਼ਰਟ ਪੀਸ ਮਿਲੂਗਾ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਸ਼ਰਟ ਪੀਸ ਮਿਲਣ ਵਾਲਾ ਤੁਹਾਨੂੰ, ਗ੍ਰੇ ਸ਼ੇਡ ਦੇ ਵਿੱਚ ਸ਼ਰਟ ਪੀਸ ਮਿਲਣ ਵਾਲਾ ਜੀ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਨਿਊ ਜਿਹੇ ਡਿਜ਼ਾਈਨ 'ਚ ਸੂਟ ਰੈਡੀ ਹੋਣਾ। ਇਹ ਵਾਲੇ ਪ੍ਰਿੰਟ ਦਾ ਨਾ ਨਿਊ ਜਿਹੇ ਡਿਜ਼ਾਈਨ 'ਚ ਸ਼ਰਟ ਪੀਸ ਰੈਡੀ ਹੋਣਾ। ਦੇਖੋ, ਸ਼ਰਟ ਪੀਸ ਵੀ ਹੋ ਸਕਦਾ, ਸੂਟ ਵੀ ਹੋ ਸਕਦਾ ਜੀ। ਬੜਾ ਸੋਹਣਾ ਜਿਹਾ ਪ੍ਰਿੰਟ ਹੈ ਜੀ। ਇਹ ਬਲੂ ਕਲਰ ਦੇ ਵਿੱਚ ਹੈ, ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲ ਜੂਗਾ ਜੀ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਛੋਟਾ ਛੋਟਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਇਹ ਵੀ ਸ਼ਰਟ ਪੀਸ ਮਿਲਣ ਵਾਲਾ, ਪ੍ਰਿੰਟ ਦੇਖੋ, ਕਲਰ ਦੇਖੋ। ਠੀਕ ਹੈ ਜੀ, ਸ਼ਰਟ ਪੀਸ ਮਿਲੂਗਾ ਜੀ ਤੁਹਾਨੂੰ ਇਹ ਵਾਲੇ ਪੀਸ ਦਾ। ਕਲਰ ਵੀ ਬੜਾ ਪਿਆਰਾ, ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ। ਇਹ ਵੀ ਸ਼ਰਟ ਪੀਸ ਮਿਲਣ ਵਾਲਾ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ। ਇਹ ਵਾਲਾ ਚੈੱਕ ਕਰੋ, ਇਹ ਵੀ ਸ਼ਰਟ ਪੀਸ ਮਿਲੂਗਾ ਜੀ। ਠੀਕ ਹੈ ਜੀ, ਇਹ ਵੀ ਸ਼ਰਟ ਪੀਸ ਮਿਲਣ ਵਾਲਾ ਤੁਹਾਨੂੰ, ਸ਼ਿਮਰ ਦਾ ਬੜਾ ਪਿਆਰਾ ਜਿਹਾ ਪੀਸ ਹੈ। ਐਦਾਂ ਦੀ ਤੁਸੀਂ ਇਹਦੇ ਨਾਲ ਬਾਟਮ ਲਗਾ ਸਕਦੇ ਹੋ। ਠੀਕ ਹੈ ਜੀ, ਇਹ ਵਾਲੀ ਬਾਟਮ ਲਗਾ ਕੇ ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਬਣ ਕੇ। ਇਹ ਦੋ ਦੋ ਪੀਸ ਹੈ ਸਾਡੇ ਕੋਲੇ ਵੱਡੇ ਪਣੇ ਦੇ, ਇਹ ਵੀ ਸ਼ਰਟ ਪੀਸ 'ਚ ਹੀ ਮਿਲਣਗੇ ਤੁਹਾਨੂੰ। ਪ੍ਰਿੰਟ ਦੇਖੀ ਚਲੋ, ਬੜੇ ਪਿਆਰੇ ਜਿਹੇ ਪ੍ਰਿੰਟ ਹੈ। ਇਹ ਵੀ ਕੰਪਲੀਟ ਸੂਟ ਮਿਲਣ ਵਾਲਾ ਤੁਹਾਨੂੰ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਇਹ ਬਲੈਕ 'ਚ ਰਹੂਗਾ ਜੀ ਪ੍ਰਿੰਟ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਵੀ ਕੰਪਲੀਟ ਸੂਟ ਮਿਲਣ ਵਾਲਾ ਜੀ। ਜਿਹੜਾ ਵੀ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਸ਼ਰਟ ਪੀਸ ਰਹਿਣ ਵਾਲਾ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਸ਼ਰਟ ਪੀਸ ਰਹਿਣ ਵਾਲਾ ਜੀ। ਇਹ ਵੀ ਦੋ ਪੀਸਾਂ ਦੇ ਵਿੱਚ ਤੁਹਾਨੂੰ ਸ਼ਰਟ ਪੀਸ ਮਿਲੂਗਾ ਜੀ, ਦੋ ਪੀਸਾਂ ਦੇ ਵਿੱਚ ਸ਼ਰਟ ਪੀਸ ਮਿਲਣ ਵਾਲਾ ਜੀ। 650 ਦੇ ਵਿੱਚ ਤੁਸੀਂ ਸਾਡੇ ਕੋਲੋਂ ਸ਼ਿਮਰ ਦਾ ਸੂਟ ਬਾਏ ਕਰ ਸਕਦੇ ਹੋ ਜੀ, 650 ਦੇ ਵਿੱਚ।
ਠੀਕ ਹੈ ਜੀ, ਮਸਲੀਨ ਸ਼ਿਮਰ ਰਹਿਣ ਵਾਲੀ ਹੈ। ਇਹ ਵੀ ਦੋ ਪੀਸਾਂ ਦੇ ਵਿੱਚ ਮਿਲੂਗਾ ਤੁਹਾਨੂੰ ਸ਼ਰਟ ਪੀਸ। ਠੀਕ ਹੈ ਜੀ, ਪ੍ਰਿੰਟ ਦੇਖੋ, ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਇਹ ਕੰਪਲੀਟ ਸੂਟ ਮਿਲਣ ਵਾਲਾ ਤੁਹਾਨੂੰ, ਬੜਾ ਪਿਆਰਾ ਜਿਹਾ ਸੂਟ ਰਹੂਗਾ ਜੀ, ਕੰਪਲੀਟ ਸੂਟ ਬਣੂਗਾ। ਪ੍ਰਿੰਟ ਦੇਖੋ, ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ, ਸ਼ਿਮਰ ਸਟਾਫ ਰਹਿਣ ਵਾਲਾ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਜਿਹੜੇ ਸਾਡੇ ਕੱਟ ਪੀਸ ਸ਼ਿਮਰ ਦੇ। ਠੀਕ ਹੈ ਜੀ, ਇਹ ਵਾਲਾ ਕਲਰ ਮਿਲੂਗਾ ਤੁਹਾਨੂੰ ਇਹਦੇ ਵਿੱਚ ਪ੍ਰਿੰਟ ਵਿੱਚ। ਇਹ ਵੀ ਕਲਰ ਬੜਾ ਪਿਆਰਾ ਜਿਹਾ, ਇਹ ਵੀ ਸ਼ਰਟ ਪੀਸ ਮਿਲਣ ਵਾਲਾ ਜੀ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਸ਼ਰਟ ਪੀਸ ਮਿਲਣ ਵਾਲਾ। ਇਹਦੇ ਨਾਲ ਤੁਸੀਂ ਸਾਡੇ ਕੋਲੋਂ ਬਾਟਮ ਵੀ ਬਾਏ ਕਰ ਸਕਦੇ ਹੋ ਇਦਾਂ ਦੀ ਮੈਚਿੰਗ ਮਸਲੀਨ ਦੀ। ਇਹ ਵਾਲਾ ਪੀਸ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਇਹ ਵੀ ਤੁਹਾਨੂੰ ਸ਼ਾਇਦ ਸੂਟ ਹੋਵੇ ਸਾਡੇ ਕੋਲ ਜਾਂ ਸ਼ਰਟ ਪੀਸ ਜ਼ਰੂਰ ਹੋਊਗਾ ਜੀ। ਪ੍ਰਿੰਟ ਦੇਖੋ, ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ। ਇਹਦੇ ਨਾਲ ਤੁਹਾਨੂੰ ਮੈਚਿੰਗ ਬਾਟਮ ਵੀ ਮਿਲ ਜੂਗੀ ਐਦਾਂ ਹੀ ਗ੍ਰੀਨ ਕਲਰ ਜੀ, ਦੇਖ ਸਕਦੇ ਹੋ ਤੁਸੀਂ। ਇਹ ਸਨ ਅੱਜ ਦੇ ਸਾਡੇ ਕੱਟ ਪੀਸ ਸ਼ਿਮਰ ਦੇ ਜੀ। ਮਸਲੀਨ ਸ਼ਿਮਰ ਰਹਿਣ ਵਾਲੀ ਹੈ, ਪ੍ਰਾਈਸ ਰਹਿਣ ਵਾਲਾ 650। ਆਫਰ ਪ੍ਰਾਈਸ ਲੈ ਕੇ ਆਏ ਹਾਂ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੈ, ਤੁਹਾਨੂੰ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ, ਉਸ ਨੰਬਰ ਤੇ ਕਾਲ ਕਰਕੇ ਸਾਡੇ ਕੋਲ ਤੁਸੀਂ ਇਹ ਵਾਲੇ ਪੀਸ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਜੇਕਰ ਤੁਹਾਨੂੰ ਮੇਰੀ, ਪਲੀਜ਼ ਮੇਰੇ ਭੈਣਾਂ ਨੂੰ ਬੇਨਤੀ ਹੈ ਕਿ ਮੇਰੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਜੀ ਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।